ਹੈਲੋ, ਹਾਂਜੀ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋਗੇ ਪਿੰਡ ਦੀਆਂ ਨਾਲੀਆਂ ਕਿਵੇਂ ਭਰੀਆਂ ਪਈਆਂ ਨੇਗੀਆਂ, ਕਿੱਦਾਂ ਇਹ ਗੰਦ ਪਿਆ ਹੋਇਆ ਹੈਗਾ। ਲੋਕਾਂ ਦਾ ਪਾਣੀ ਡੋਲਣਾ ਇੰਨਾ ਜ਼ਿਆਦਾ, ਜਦੋਂ ਪਤਾ ਵੀ ਪਾਣੀ ਦਾ ਕਿਤੇ ਨਿਕਾਸ ਨਹੀਂ ਹੈਗਾ ਤੇ ਲੋਕ ਵੀ ਜ਼ਿਆਦਾ ਪਾਣੀ ਡੋਲਦੇ ਨੇਗੇ। ਪਰ ਜੇ ਪਾਣੀ ਦਾ ਨਿਕਾਸ ਹੋਣਾ ਜ਼ਰੂਰੀ ਹੈ, ਪਾਣੀ ਡੋਲਣ ਦੀ ਗੱਲ ਨਹੀਂ ਹੈਗੀ। ਤੇ ਵੀ ਇਹਨਾਂ ਨੇ ਕਰਿਆ ਕੀ ਹੈ, ਇਹ ਪੰਚਾਇਤ ਨੇ ਕੀ ਕਰਿਆ ਹੈਗਾ, ਕੀ ਇੱਥੇ ਪਿੰਡ ਦੇ ਵਿੱਚ ਇਹਨਾਂ ਨੇ ਵਿਕਾਸ ਕਰਾਤਾ, ਕਿੱਥੇ ਕਿੰਨਾ ਪੈਸਾ ਲਾਤਾ, ਮੈਨੂੰ ਤਾਂ ਕਿਤੇ ਕੁਝ ਲੱਗਿਆ ਦੀਂਦਾ ਨਹੀਂ ਹੈਗਾ। ਤੁਹਾਨੂੰ ਜੇ ਲੱਗਦਾ ਵੀ ਕਿਤੇ ਕੁਝ ਲੱਗਿਆ ਹੈਗਾ ਜਾਂ ਪੰਚਾਇਤ ਕਹਿੰਦੀ ਹੈਗੀ ਵੀ ਹਾਂ ਅਸੀਂ ਲਾਇਆ ਜਾਂ ਕਰਿਆ ਹੈਗਾ, ਪਰ ਕੀ ਲਾਇਆ ਕਰਿਆ ਹੋਊਗਾ, ਤੁਹਾਡੇ ਸਾਹਮਣੇ ਹੀ ਆ ਵੀ ਕੀ ਆ ਇਹ। ਇਹ ਪਿੰਡ ਦੀ ਮੇਨ ਫਿਰਨੀ ਆ ਪਿੰਡ ਦੀ, ਇਹ ਸ਼ਹੀਦ ਸਰਦਾਰ ਸੇਵਾ ਸਿੰਘ ਪਿੰਡ ਠੀਕਰੀ ਵਾਲਾ ਇਹ ਮੇਨ ਫਿਰਨੀ ਆ। ਆਹ ਦੇਖੋ ਕਿੱਦਾਂ ਨਾਲਿਆਂ ਦਾ ਪਾਣੀ ਨਿਕਲ ਕੇ ਸੜਕਾਂ ਤੇ ਆਇਆ ਪਿਆ, ਲੋਕਾਂ ਨੂੰ ਕਿਵੇਂ ਪਰੇਸ਼ਾਨੀ ਆਉਂਦੀ ਹੈਗੀ ਲੰਘਣ ਦੇ ਵਿੱਚ ਇੱਥੋਂ। ਤੇ ਆਲੇ ਦੁਆਲੇ ਦੇ ਲੋਕ ਤਾਂ ਕਹਿਣਗੇ ਨਾ ਕਿ ਹਾਂ ਵੀ ਆਹ ਹੈਗਾ, ਆਹ ਸੁਵਿਧਾ ਕੇਂਦਰ ਹੈਗਾ, ਇੱਥੇ ਪਿੰਡ ਦੇ ਵਿੱਚ ਬਣਿਆ ਸੀਗਾ, ਉੱਥੇ ਦੀ ਜਗ੍ਹਾ ਇਹ ਵਾਧੂ ਪਈ ਹੈਗੀ, ਇੱਥੇ ਗੰਦ ਪਿਆ ਹੋਇਆ ਬੰਦ ਹੈ ਇਹ। ਤੇ ਇੱਥੇ
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਠੀਕ ਹੋਵੋਗੇ। ਮੈਂ ਆਕਾਸ਼ਦੀਪ ਸਿੰਘ ਤੇ ਮੇਰਾ YouTube channel Akash855 vlogs ਤੇ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਤੇ ਮੈਂ ਇਹ ਚੈਨਲ ਬਣਾਇਆ ਕਿਸੇ ਹੋਰ ਮਕਸਦ ਤੋਂ ਸੀਗਾ, ਪਰ ਮੈਨੂੰ ਵੀਡੀਓ ਹੋਰ ਮਕਸਦ ਤੇ ਬਣਾਉਣੀ ਪੈ ਗਈ ਹੈਗੀ, ਕਿਉਂਕਿ ਵਿਕਾਸ ਹੀ ਸਾਡੇ ਪਿੰਡ ਦਾ ਇੰਨਾ ਜ਼ਿਆਦਾ ਹੋਇਆ ਹੈਗਾ ਤੇ ਇਹ ਸਾਡੇ ਪਿੰਡ ਦੇ ਵਿਕਾਸ ਦੇ ਉੱਤੇ ਬੋਲਣਾ ਬਣਦਾ ਸੀਗਾ। ਤੇ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ ਮੈਂ ਸਰਕਾਰ ਦਾ ਵੀ ਤੇ ਆਪਣੀ ਪੰਚਾਇਤ ਦਾ ਵੀ, ਪੰਚ ਸਰਪੰਚ ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਕਿ ਸਾਡੇ ਪਿੰਡ ਦਾ ਵਿਕਾਸ ਇੰਨਾ ਜ਼ਿਆਦਾ ਮਤਲਬ ਕਿ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ, ਅੱਗੇ ਵਧ ਰਿਹਾ ਹੈਗਾ। ਤੇ ਮੈਂ ਵੀਡੀਓ ਵੀ ਦਿਖਾਉਣਾ ਤੁਹਾਨੂੰ, ਵੀਡੀਓ ਵੀ ਪੇਸ਼ ਕਰ ਦਾਂਗਾ ਤੁਹਾਡੇ ਸਾਹਮਣੇ ਕਿ ਵੀ ਜੋ ਜੋ ਸਾਡੇ ਪਿੰਡ ਦਾ ਵਿਕਾਸ ਹੋਇਆ ਹੈਗਾ। ਤੇ ਤੁਸੀਂ ਦੱਸਿਓ ਵੀ ਅਗਲੀ ਵਾਰ ਤੋਂ ਵੀ ਇਹੀ ਪੰਚਾਇਤ ਚੁਣੀ ਜਾਣੀ ਚਾਹੀਦੀ ਹੈ ਜਾਂ ਇਹਨਾਂ ਦੇ ਨਾਲ ਦੀ ਪੰਚਾਇਤ ਚੁਣੀ ਜਾਣੀ ਚਾਹੀਦੀ ਹੈ ਕਿ ਪਿੰਡ ਦਾ ਵਿਕਾਸ ਹੋਣ ਲਈ। ਮੈਨੂੰ ਲੱਗਦਾ ਯਾਰ ਪੰਜਾਬ ਦੇ ਵਿੱਚ ਟੌਪ 1 ਤੇ ਹੋਊਗਾ ਸਾਡਾ ਪਿੰਡ ਤਾਂ। ਆਲੇ ਦੁਆਲੇ ਦੇ ਲੋਕ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਦੇ ਪਿੰਡ ਨੂੰ ਬਹੁਤ ਸਰਾਹੁੰਦੇ ਨੇਗੇ ਤੇ ਉਹਨਾਂ ਦੇ ਨਾਮ ਨੂੰ ਬਹੁਤ ਸਰਾਹੁੰਦੇ ਨੇਗੇ, ਠੀਕ ਹੈ। ਤੇ ਕਹਿੰਦੇ ਨੇਗੇ ਵੀ ਉਹਨਾਂ ਦੇ ਨਾਮ ਤੇ ਪਿੰਡ ਹੈਗਾ ਤਾਂ ਪਿੰਡ ਦਾ ਵਿਕਾਸ ਬਹੁਤ ਜ਼ਿਆਦਾ ਹੋਇਆ ਹੈਗਾ, ਠੀਕ ਹੈ। ਤੇ ਮੈਂ ਚਾਹੂੰਗਾ ਕਿ ਇਹ ਇਨਕੁਆਇਰੀ ਬੈਠਣੀ ਚਾਹੀਦੀ ਹੈ ਤੇ ਇਨਕੁਆਇਰੀ ਬੈਠਣੀ ਚਾਹੀਦੀ ਹੈ ਜਾਂ ਹਿਸਾਬ ਲਿਆ ਜਾਣਾ ਚਾਹੀਦਾ, ਕਿਉਂਕਿ ਕਰੋੜਾਂ ਦੇ ਵਿੱਚ ਸਾਡੇ ਪਿੰਡ ਨੂੰ ਗ੍ਰਾਂਟ ਆਉਂਦੀ ਹੈਗੀ। ਤੇ ਸਰਦਾਰ ਸ਼ਹੀਦ ਸੇਵਾ ਸਿੰਘ ਜੀ ਦੀ ਬਰਸੀ ਦੇ ਉੱਤੇ ਇੱਥੇ ਲੀਡਰ ਵੀ ਆਉਂਦੇ ਨੇ ਕਿ ਆਮ ਆਦਮੀ ਪਾਰਟੀ, ਕਾਂਗਰਸ ਜਾਂ ਅਕਾਲੀ ਦਲ ਦੇ ਜਿੰਨਾ ਦੇ ਵੀ ਲੀਡਰ ਆਉਂਦੇ ਨੇ, ਇੱਥੇ ਵਾਅਦਾ ਕਰਕੇ ਜਾਂਦੇ ਨੇ ਕਿ ਵੀ ਤੁਹਾਡੇ ਪਿੰਡ ਨੂੰ ਅਸੀਂ ਆਹ ਦੇਵਾਂਗੇ, ਉਹ ਦੇਵਾਂਗੇ, ਇੰਨੀ ਗ੍ਰਾਂਟ ਦੇਵਾਂਗੇ ਵੀ ਤੁਹਾਡੇ ਪਿੰਡ ਦਾ ਆਹ ਚੀਜ਼ ਹੋਊਗੀ। ਪਿੰਡ ਬਹੁਤ ਵੱਡਾ ਗਾ, ਵਿਕਾਸ ਹੋ ਸਕਦਾ ਗਾ, ਪਿੰਡ ਪੰਜਾਬ 'ਚ ਟੌਪ ਨੰਬਰ 1 ਤੇ ਵੀ ਜਾ ਸਕਦਾ ਹੈਗਾ। ਇਹ ਕਿੱਦਾਂ ਲੈ ਕੇ ਜਾਣਾ, ਕੌਣ ਲੈ ਕੇ ਜਾਊਗਾ, ਕਿਵੇਂ ਹੋਊਗਾ, ਇਹ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਪੈਂਦੀਆਂ ਨੇ। ਪ੍ਰੋਪਰ ਮੈਨੇਜਮੈਂਟ ਅੰਡਰਸਟੈਂਡਿੰਗ ਦੇ ਨਾਲ ਇਹ ਚੀਜ਼ਾਂ ਕਰੀਆਂ ਜਾ ਸਕਦੀਆਂ ਨੇਗੀਆਂ, ਠੀਕ ਹੈ। ਸਾਡੇ ਪਿੰਡ ਦੀ ਕੋਈ ਮੈਨੇਜਮੈਂਟ ਨਹੀਂ, ਕੋਈ ਪੰਚਾਇਤ ਨਹੀਂ, ਕੋਈ ਬਸ ਵੋਟਾਂ ਪਈਆਂ ਜੀ, ਜਿੱਤ ਗਏ ਜੀ, ਬਸ ਬਹਿ ਜਾਓ ਘਰੇ। ਕਿਸੇ ਨੇ ਰੌਲੇ ਰੱਪੇ 'ਚ ਬੁਲਾ ਲਿਆ ਤਾਂ ਠੀਕ ਆ, ਤਾਂ ਨਹੀਂ ਬੈਠੇ ਆਂਗੇ ਘਰੇ ਆਪਦਾ, ਠੀਕ ਹੈ। ਸਰਪੰਚ ਦੀ ਤਨਖਾਹ ਆਈ ਜਾਂਦੀ ਹੈਗੀ ਤੇ ਗ੍ਰਾਂਟ ਆਈ ਜਾਂਦੀ ਹੈ, ਕੋਈ ਚੱਕਰ ਨਹੀਂ ਹੈਗਾ। ਜਿੰਨੀ ਵੀ ਗ੍ਰਾਂਟ ਆਈ ਆ, ਲੱਗੀ ਕਿੱਥੇ ਆ, ਕਿੰਨੀ ਲੱਗੀ ਆ, ਕਿੰਨੀ ਨਹੀਂ ਲੱਗੀ, ਕਿੰਨੀ ਬਚੀ ਹੈ, ਕਿੰਨੀ ਕਿੱਤੇ ਲਾਉਣੀ ਹੈਗੀ, ਇਹ ਚੀਜ਼ਾਂ ਦਾ ਹਿਸਾਬ ਲੋਕ ਨਹੀਂ ਮੰਗਦੇ ਹੈਗੇ, ਕਿਉਂਕਿ ਲੋਕ ਛੱਡ ਹੀ ਸਾਰੀ ਗੱਲ ਸਰਪੰਚ ਜਾਂ ਪੰਚਾਂ ਤੇ ਦਿੰਦੇ ਨੇਗੇ ਵੀ ਉਹ ਆਪ ਹੀ ਦੇਖਣਗੇ। ਮੇਰੇ ਹਿਸਾਬ ਨਾਲ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਤੋਂ ਹਿਸਾਬ ਮੰਗਣਾ ਚਾਹੀਦਾ ਤੇ ਉਹ ਹਿਸਾਬ ਦਿੰਦੇ ਠੀਕ ਹੈ, ਨਹੀਂ ਦਿੰਦੇ ਹੈਗਾ ਅਗਲੀ ਵਾਰ ਤੋਂ ਇਹੋ ਜਿਹੀ ਪੰਚਾਇਤ ਭੁੱਲ ਕੇ ਵੀ ਨਾ ਚੁਣਿਓ, ਕਿਉਂਕਿ ਸਾਨੂੰ ਆਪ ਸ਼ਰਮਿੰਦਗੀ ਮਹਿਸੂਸ ਹੁੰਦੀ ਹੈਗੀ ਜਦੋਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨਾ ਗਾਲਾਂ ਕੱਢਦੇ ਨੇ ਪਿੰਡ ਨੂੰ, ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਪਿੰਡ ਨੂੰ ਜਾਂ ਉਹਨਾਂ ਦੇ ਨਾਮ ਨੂੰ ਗਾਲਾਂ ਕੱਢਦੇ ਨੇ ਵੀ ਆਹ ਵਿਕਾਸ ਆ ਤੁਹਾਡੇ ਪਿੰਡ ਦਾ, ਵੀ ਅਸੀਂ ਤਾਂ ਇੱਕ ਪਿੰਡ ਛੱਡ ਕੇ ਲੰਘ ਜਿਆ ਕਰਾਂਗੇ ਭਰਾਵੋ, ਵੀ ਤੁਹਾਡੇ ਪਿੰਡ ਤਾਂ ਅਸੀਂ ਆਉਂਦੇ ਨਹੀਂ ਹੈਗੇ, ਇੰਨਾ ਗੰਦ ਆ ਤੁਹਾਡੇ ਪਿੰਡ ਦੇ ਵਿੱਚ। ਆ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰੂੰਗਾ, ਵੀਡੀਓ ਕੀਤੀਆਂ ਨੇਗੀਆਂ ਜੋ ਵੀ ਪੇਸ਼ ਹੈ ਦੇਖ ਲਿਓ। ਇਹ ਤੋਂ ਪਹਿਲਾਂ ਵੀ ਵੀਡੀਓ ਪਾਈ ਹੈਗੀ ਮੈਂ ਪਿੰਡ ਦੇ ਅਰਥ ਵਿਵਸਥਾ ਜੋ ਵੀ ਹੈਗੀ ਹੈਗੀ, ਠੀਕ ਹੈ, ਐਨਵਾਇਰਮੈਂਟ ਪਿੰਡ ਦਾ ਕਿਹੋ ਜਿਹਾ ਹੈਗਾ, ਤੁਹਾਨੂੰ ਸਭ ਪਤਾ ਲੱਗ ਜਾਣਾ ਹੈਗਾ, ਠੀਕ ਹੈ। ਤੇ ਅਗਲੀ ਵੀਡੀਓ ਲੈ ਕੇ ਆਉਂਗਾ ਮੈਂ ਪਿੰਡ ਦੇ ਲੋਕ ਨੇ ਜਿਹੜੇ ਉਹਨਾਂ ਦਾ ਰਿਵਿਊ, ਪਿੰਡ ਬਾਰੇ, ਪੰਚਾਇਤ ਬਾਰੇ ਰਿਵਿਊ ਲੈ ਕੇ ਆਉਂਗਾ ਵੀ ਕਿੱਦਾਂ ਦਾ ਰਿਵਿਊ ਆ, ਕੀ ਕਹਿੰਦੇ ਨੇ ਉਹ, ਕੀ ਚੀਜ਼ਾਂ ਨੇਗੀਆਂ, ਠੀਕ ਹੈ। ਤੇ ਜਲਦੀ ਲੈ ਕੇ ਆਉਂਗਾ ਵੀਡੀਓ, ਓਨਾ ਚਿਰ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੁਹਾਡਾ ਵਿਚਾਰ ਜੋ ਵੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ thank you so much.